ਸਾਨੂੰ ਐਂਟਰ ਕਰਾਓ ਤੇ ਟਾਈਆਂ ਕੱਢਣ ਲੱਗੀ, ਸਾਨੂੰ ਐਂਟਰ ਕਰਾਓ ਤੇ ਅਸੀਂ ਟਾਈਆਂ ਕੱਢੀਏ। ਨਾਲੇ ਇੱਕ ਹੋਰ ਗੱਲ ਆ, ਮੇਰਾ 57 ਚ ਫਾਈਨਲ ਚ ਆ, ਉਹ ਮੈਨੂੰ ਦੱਸੋ ਜਦੋਂ ਮੈਚ ਕਰਾਉਣਾ, ਮੈਂ ਇਹਦਾ ਫਾਈਨਲ ਮੈਚ ਕਰਾਉਣਾ 57 ਕਿਲੋ ਦਾ। ਹਜੇ ਬਾਹਰ ਦਾ ਮੈਚ ਬਹੁਤ ਰਹਿੰਦੇ ਆ ਤੇ 57 ਕਿਲੋ ਦਾ ਫਾਈਨਲ ਹੀ ਕਰਾ।
ਹਾਂ ਬਈ, ਉਧਰ ਵੇਖੋ, ਪੈ ਗਿਆ ਮੁੰਡੇ ਨੂੰ, ਚੰਦਾ ਵਾਲੇ ਨੂੰ ਪੈ ਗਿਆ ਤੇ ਗਿੱਟੇ ਹੀ ਲੈ ਗਿਆ। 65 ਇੰਦਗੜ੍ਹ ਦਾ, 65 ਇੰਦਗੜ੍ਹ। ਜਾਫੀ ਤੇ ਚੰਦਾ ਵਾਲੇ ਮਾਰਦੇ ਥਾਪੀਆਂ।
ਵੇਖੋ ਕੀ ਬਣਦਾ, ਵੇਖੋ ਕੀ ਬਣਦਾ। ਬਹੁਤ ਹੀ ਫਸਮਾ ਮੁਕਾਬਲਾ, ਬਹੁਤ ਹੀ ਤਕੜਾ ਮੈਚ, ਹੁਣੇ ਪਤਾ ਲੱਗ ਜੂ। ਹਾਂਜੀ ਬਾਈ ਜੀ।
ਨਿਰਮਲ ਸਿੰਘ, ਇਹਨੇ ਬੁਲਟ ਮੋਟਰਸਾਈਕਲ ਰੋਕਣਾ ਤੇ ਡੋਲਿਆਂ ਜੋਰ ਤੇ ਦੋ ਰੋਕਣੇ ਆ, ਦੋ ਬੁਲਟ ਮੋਟਰਸਾਈਕਲ ਰੋਕਣੇ ਆ। ਟਾਈਆਂ ਕੱਢਣ ਲੱਗਿਆ। ਹਾਂ ਬਈ, ਬਾਹਰ ਦੀਆਂ ਕਿ ਓਪਨ ਦੀਆਂ?
ਓਪਨ ਦੀਆਂ, ਬਾਹਰ ਦੀਆਂ, ਬਾਹਰ ਲੱਗੀਆਂ ਤੇ ਓਪਨ ਦੀਆਂ ਜਿੰਨੀਆਂ ਵੀ ਟੀਮਾਂ। ਕਾਲਾ ਨੱਚਦਾ ਟੱਪਦਾ, ਵੇਖੋ ਕੀ ਬਣਦਾ। ਬਹੁਤ ਹੀ ਤਕੜਾ ਪਲੇਅਰ,
ਬਹੁਤ ਹੀ ਫਸਮਾ ਮੁਕਾਬਲਾ। ਬਈ ਇੱਕ ਪਲੇਅਰ ਆਨਲਾਈਨ। ਹੈਲੋ, ਆ ਵੇਖੋ, ਚੰਦਾ ਵਾਲਾ ਮੁੰਡਾ ਪੈਂਟ ਲੈ ਕੇ ਆਪਦੇ ਬਾੜੇ ਚ।
ਤੂੰ ਵੀ ਉਹ ਫਾਈਨਲ ਚ ਆ। ਕਿਸ਼ਨਪੁਰਾ ਦੇ ਮਹਿਣਾ ਕੁੰਡੀਆਂ ਦੇ ਸੰਗ ਫਸ ਗਏ, ਨਿੱਤਰੂ ਬਣੇ ਵੇ ਖਾਣੀ। ਕਿਸ਼ਨਪੁਰਾ ਤੇ ਮਹਿਣਾ ਜਿਹੜੇ ਇਹਨਾਂ ਜਿੱਤੂ ਵੀ ਫਾਈਨਲ ਚ ਆ। ਇਹ ਸਾਡੇ ਵੱਲੋਂ ਕੋਈ ਰਹੀ ਨਹੀਂ ਬਈ ਕੀਤੀ ਜਾਂਦੀ, ਪਾ ਕੋਈ ਕਿਤੇ ਬੈਠਾ ਰਵੇ ਸਹੀ ਟਾਈਆਂ।
ਬਹੁਤ ਹੀ ਫਸ ਕੇ ਮੁਕਾਬਲਾ ਹੋਇਆ, ਸੈਮੀ ਫਾਈਨਲ ਮੈਚ। ਵੇਖੋ ਕੀ ਬਣਦਾ ਇੱਧਰ। ਨੱਤੀਆਂ ਪਾਈਆਂ, ਛੱਲੇ ਪਾਏ ਆ, ਸਾਰਾ ਕੁਝ ਗੁੱਟ ਦੌਰੇ ਤੇ ਤਬੀਤ ਬੰਨੇ ਆ ਤੇ ਮੁੰਡਾ ਆਪ ਵੀ ਬਹੁਤ ਸੁਨੱਖਾ ਤੇ ਰੇਡ ਵੀ ਬਹੁਤ ਵਧੀਆ। ਵੇਖੋ, ਪੈ ਗਿਆ ਮੁੰਡਾ ਚੱਲਿਆ ਵਾਲਾ, ਪਰ 65 65 ਛੱਲਾ ਲੈ ਗਿਆ। ਚੰਦਪੁਰਾ ਦੇ ਅੱਖ ਵਿੱਚ ਕਾਲਾ
ਲੱਗੇ ਕਲੱਬ ਦੀਆਂ।
ਉਹ ਵੇਖੋ, ਉਧਰ ਵੇਖੋ, ਪੈ ਗਿਆ ਪੰਗਾ। ਉਹ ਲੈ ਗਿਆ ਲੱਕੋ ਚੱਕ ਕੇ, ਲੱਕੋ ਚੱਕ ਕੇ ਲੈ ਗਿਆ, ਪਰ 65 ਚੰਦ ਪੁਰਾਣੇ ਅੱਖ ਵਿੱਚ।
65 ਚੰਦ ਪੁਰਾਣੇ ਦੇ ਹੱਕ ਵਿੱਚ, ਪਰ ਬਹੁਤ ਹੀ ਜ਼ੋਰ ਲਾਇਆ ਕਾਲੇ ਨੇ, ਪਰ ਮਹਿਣਾ ਤੇ ਕਿਸ਼ਨਪੁਰ ਦੇ ਸਿੰਗ ਫਸ ਗਈ। ਜਿਹਦੇ ਤੇ ਕਿਹੜਾ ਜ਼ੋਰ ਹੋਊਗਾ ਤੇ ਫਾਈਨਲ ਚ ਪਹੁੰਚ ਜੂ। ਵੇਖੋ ਕੀ ਬਣਦਾ। ਅੱਜ ਛਾਂਟੀ ਹੋਣਾ ਪੰਗਾ ਪੈ ਗਿਆ ਭਿੰਦਰ ਉਹਨਾਂ ਦਾ। ਵੇਖੋ ਉਧਰ, ਵੇਖੋ ਮੁੰਡਾ ਨੀਵੀਂ ਨਿਕਰਾ ਪੈ ਗਿਆ, ਪਰ ਬੋਲੇ ਵਾਲਾ ਪੈਂਟ ਲੈ ਗਿਆ ਚੰਦ ਪੁਰਾਣੇ ਦੇ ਹੱਕ ਵਿੱਚ।
ਫਸ ਕੇ ਮੁਕਾਬਲਾ। ਇਹ ਰਾਜੂ ਲਾਊ ਜੋਰ ਬੁਲਟ ਦਾ। ਆ ਜਾ ਭਾਈ ਰਾਜੂ, ਲੈ ਕੇ ਉਧਰ ਦੀ ਮਿੱਠੂ ਦਾ ਭਾਈ ਰਾਜੂ, ਇਹ ਲਵਾਊ ਬੁਲਟ ਦਾ ਜੋਰ। ਇੱਕ ਨਿੰਮੇ ਨੂੰ ਸੱਦ ਲੋ, ਆਇਆ ਬੈਠਾ ਇੱਥੇ, ਮੈਨੂੰ ਪਤਾ। ਦੋਨਾਂ ਦਾ ਲਵਾ ਦੇ ਜੋਰ, ਇੱਕ ਪਾਸੇ ਨੂੰ ਖਿੱਚਣੇ ਦੀ।
ਹਾਂ ਵੀ ਕਲੱਬਾਂ ਤੋਂ ਆਇਆ ਨੂੰ ਕਿਰਾਇਆ ਦੇ, ਨਹੀਂ ਖੇਡਣਾ ਤਾਂ, ਪਰ ਇਹ ਕਿਰਾਇਆ ਉਹਨੂੰ ਦੇਣਾ, ਟੀਮ ਖੇਡੂਗੀ। ਐਵੇਂ ਕਈ ਯਾਰ ਮੇਰੇ ਵਰਗੇ ਕਹਿੰਦੇ ਕਰਦੇ ਵੀ ਤੂੰ ਐਂਟਰ ਕਰਦੇ ਯਾਰ, ਬਈ ਕਿਰਾਇਆ ਦਿਓ, ਪਰ ਜਿਹੜਾ ਉਹਨੂੰ ਗੇਮ ਦਿਖਾਓ ਉਹਨੂੰ ਕਿਰਾਇਆ ਵੀ ਦੇਣਾ। ਅਸੀਂ ਕਈਆਂ ਟੀਮਾਂ ਨੂੰ ਕਿਰਾਇਆ ਦੇ ਕੇ ਵੀ ਆਇਆ। ਉਧਰ ਵੇਖੋ, ਲਾ ਲਾ ਮਾਰਦਾ ਮੁੰਡਾ ਛੱਲੇ ਪਾਇਆ, ਪਰ 65 ਚੰਦਾਂ ਦੇ ਹੱਕ ਵਿੱਚ। ਹਾਂਜੀ, ਇੱਧਰ ਮੋਟੀ ਬੁਲਟ ਮੋਟਰਸਾਈਕਲ ਇੱਕ ਤਾਂ ਬਾਈ ਸੱਚ ਲਿਆਊਗਾ ਸਾਡਾ ਕੌਡੀ ਦਾ ਪਲੇਅਰ, ਨਵਾਂ ਮੋਟਰਸਾਈਕਲ ਆ, ਜ਼ੋਰ ਵੀ ਬਹੁਤ ਆ। ਉਧਰ ਰਾਜੂ ਵਾਲੇ ਵੀ ਬਹੁਤ ਜ਼ੋਰ ਆ, ਦੋਨਾਂ ਨੂੰ ਰੋਕਣਾ ਬਾਈ ਨੇ। ਬਾਈ ਇੱਕ ਮੇਰੇ ਕੋਲੇ ਜਿਹੜਾ, ਮੈਂ ਤੀਜਾ ਵੀ ਪਾ ਲੂੰ ਦੂਜੇ ਪਾਸੇ ਨੂੰ ਜੇ ਕਵੇਂ ਤਾਂ। ਹਾਂ ਵੀ ਬਹੁਤ ਹੀ ਫਸ ਕੇ ਮੁਕਾਬਲਾ। ਉਹ ਬੱਲੇ ਬੱਲੇ ਬੱਲੇ, ਉਹ ਬਾਈ ਤੇਰੇ ਵਾਲਾ ਕੁਛ ਨਹੀਂ ਨਾ, ਮੇਰਾ ਦੋ ਹੋਰ ਲਿਆ, ਚਾਰ ਖਿੱਚ ਲਊ ਆਉਂਦਾ ਬਾਈ।
ਉਧਰ ਵੀ ਨਿਗਾਹ ਰੱਖੋ, ਉਹ ਦੋ ਬੁਲਟ ਮੋਟਰਸਾਈਕਲ ਰੋਕਣੇ ਆ ਡੌਲਿਆਂ ਜ਼ੋਰ ਤੇ।
ਬਾਈ ਕਿਤੇ ਅਮਰਜੀਤ ਆ ਜਾ ਕਮੈਂਟਰੀ ਵਾਲਾ ਤੇਰਾ ਗਲਾ। ਹਾਂ ਵੀ ਇੱਧਰ ਵੇਖੋ ਕੀ ਬਣਦਾ, ਛੱਲੇ ਪਾਏ ਮੁੰਡੇ ਦੇ। ਵੇਖੋ ਬਹੁਤ ਹੀ ਛੋਟਾ ਕੱਦ ਆ, ਬਹੁਤ ਹੀ ਜ਼ੋਰ ਆ ਮੁੰਡੇ 'ਚ। ਉਧਰ ਛੱਲੇ ਨਾਲ ਛੱਲੇ ਪਵਾ ਗਏ, ਲੈ ਛੱਲੇ ਵਾਲੇ ਛੱਲੇ ਪੈਣ ਗਏ, ਕੁੰਡ ਵਾਲਾ ਕੁੰਡ ਫਸ ਗਏ। ਵੇਖੋ ਇੱਕੋ ਜਿਹੇ ਆ ਬਾਈ ਦੋਨੇ, ਇੱਕੋ ਜਿਹੇ ਆ ਦੋਨੇ ਬਾਈ। ਢੁੱਡ ਲੈ ਕੇ ਪੈ ਗਿਆ, ਪਰ ਮੁੰਡਾ 65 ਇੰਦਗੜ੍ਹ ਦਾ ਲੈ ਗਿਆ।
ਦੇਖੋ ਕੀ ਬਣਦਾ। ਉਧਰ ਮੋਟਰਸਾਈਕਲ ਖਿੱਚਣੇ ਆ ਬਾਈ ਨੇ, ਉਧਰ ਵੀ ਨਿਗਾਹ ਰੱਖਿਓ। ਬਾਈ ਰਾਜੂ ਲਿਆਈ ਮੋਟਰਸਾਈਕਲ ਬਾਈ ਆਪਦਾ।
ਬਹੁਤ ਹੀ ਤਕੜਾ ਪਲੇਅਰ, ਕੱਲ ਵੀ ਬਹੁਤ ਇਹਨੇ ਜ਼ੋਰ ਦਿਖਾਏ। ਵੇਖੋ ਹੁਣ ਕੀ ਬਣਦਾ।
ਬਾਈ ਮਾੜਾ ਜਿਹਾ ਪਾਸੇ ਨੂੰ।
ਬਾਈ ਕਿਸ਼ਨਪੁਰਾ ਤੇ ਮਹਿਣਾ ਸੈਮੀ ਫਾਈਨਲ ਮੈਚ 62 ਕਿਲੋ ਦਾ, ਬਹੁਤ ਹੀ ਫਸ ਕੇ ਮੁਕਾਬਲਾ ਹੋਊਗਾ।
ਆ ਜਾਓ ਬਾਈ ਕਿਸ਼ਨਪੁਰੇ ਵਾਲੇ ਤੇ ਮਹਿਣੇ ਵਾਲੇ ਤੋਂ ਮਗਰੋਂ। ਤੇ ਜਿੰਨੀਆਂ ਵੀ ਕਲੱਬਾਂ ਆਈਆਂ, ਅਸੀਂ ਕਲੱਬਾਂ ਦੀਆਂ ਟਾਈਆਂ ਕੱਢਣ ਲੱਗਿਆ, ਮੁੜ ਕੇ ਸਾਨੂੰ ਕਹਿਣ ਵੀ ਯਾਰ ਇੰਨੀ ਦੂਰੋਂ ਆਏ ਆ, ਯਾਰ ਬੈਠੇ ਰਹਿ ਗਏ, ਕਿਉਂਕਿ ਸਾਡੇ ਕੋਲ ਕਲੱਬਾਂ ਬਹੁਤ ਜ਼ਿਆਦਾ, ਦੋਨੇ ਗਰਾਊਂਡ।
ਆ ਕੇ ਮੈਚ ਵਿਖਾਓ, ਕਲੱਬਾਂ ਵਾਲੇ ਐਂਟਰ ਹੋਣਗੇ ਫੇਰ ਹੀ ਟਾਈਆਂ ਕੱਢਾਂਗੇ। ਅੱਜ ਸਾਡੇ ਪਿੰਡ ਦੀ ਵੀ ਕਲੱਬ ਖੇਡੂਗੀ ਵਧੀਆ, ਚੰਗੀਆਂ ਟੀਮਾਂ 'ਚ ਨਾ ਹੋਇਆ। ਵੇਖੋ ਉੱਧਰ, ਉਹ ਵੇਖੋ ਨੀਲੀ ਦੀ ਕਾਲਾ, ਪਰ ਨਹੀਂ, ਉਹ ਨਹੀਂ ਕਹਿੰਦਾ ਬਾਈ ਇੰਨੀ ਛੇਤੀ ਨਹੀਂ। 65 ਚੰਦਾ ਦੇ ਹੱਕ ਵਿੱਚ ਬਹੁਤ ਹੀ ਫਾਸਟ।
ਬਈ ਮੇਰੇ ਹੁਣੇ ਹੁਣੇ ਨਿਗਾਹ ਪਈ ਆ ਬਾਈ ਹਰਦਾਸ ਸਿੰਘ ਫੌਜੀ ਪਹੁੰਚ ਗਿਆ, ਜਿਹਨੇ ਰੇਸ਼ਮ ਨੂੰ ਬੱਕਰਾ ਦੇਣਾ ਤੇ ਸਾਡੀ ਜਿਹੜੀ ਪਹਿਲੇ ਨੰਬਰ ਤੇ ਆਉਣੀ ਕਲੱਬ ਉਹਨੂੰ ਵੀ ਬੱਕਰਾ ਦੇਣਾ। ਜੇ ਫੁੱਟਬਾਲ ਦੀ ਟੀਮ ਆਈ ਪਹਿਲੇ ਨੰਬਰ ਤੇ ਮਹਿਣੇ ਦੀ, ਉਹਨੂੰ ਵੀ ਬੱਕਰਾ ਦੇਣਾ। ਜਿਹੜੀ 3 ਸਾਲ ਸਾਡੇ ਪਿੰਡੋਂ ਜਿੱਤੂਗੀ ਤੇ ਉਹਨੂੰ 70 ਕਿਲੋ ਦਾ ਬੱਕਰਾ ਦੇਣਾ। ਬਹੁਤ ਹੀ ਇਹਨਾਂ ਨੇ ਸਾਡੀ ਮਦਦ ਕੀਤੀ। ਉਹ ਵੇਖੋ ਉੱਧਰ, ਪਰ ਨਹੀਂ ਪੈਰ ਚੰਦਾ
ਬਾਈ ਛਾਂਟੀ ਹੋਣੀ ਪਹੁੰਚ ਗਿਆ। ਪਿੰਡ ਆਉਂਦਾ, ਮੈਂ ਇਹਨੂੰ ਵੇਖਣਾ ਹਰ ਇੱਕ ਸਾਲ ਸਾਡੇ ਪਿੰਡ ਆਉਂਦਾ, ਆਪਦੀ ਗੇਮ ਦੇ ਜ਼ੋਰ ਦਿਖਾਉਂਦਾ। ਉਧਰ ਭਿੰਦਰ ਨੂੰ ਵੀ ਬਹੁਤ ਪੁਰਾਣੇ ਪਲੇਅਰ ਆ ਤੇ ਕੁੰਡੀਆਂ ਦੇ ਸਿੰਗ ਫਸ ਗਏ, ਮਿੱਤਰੂ ਬੜੇ ਨੇ ਖਾਣੀ, ਹੁਣੇ ਪਤਾ ਲੱਗ ਗਿਆ ਨਾ ਇਦੂ ਮਗਰੋਂ। ਸੈਮੀ ਫਾਈਨਲ ਮੈਚ ਆ 62 ਕਿਲੋ ਦਾ। ਜਿੰਨੀਆਂ ਵੀ ਕਲੱਬਾਂ ਪਹੁੰਚੀਆਂ ਉਹ ਸਾਡੇ ਕੋਲੇ ਆ ਕੇ ਐਂਟਰ ਹੋਣ, ਬਾਈ ਪਿਆਰੇ ਨੇ ਐਂਟਰੀਆਂ ਲਈ ਜਾਂਦੇ ਆ ਤੇ ਅਸੀਂ ਨਾਲ ਹੀ ਕਲੱਬਾਂ ਦਾ ਕੰਮ ਚਲਾ ਦੇਣਾ ਮੁੜ ਕੇ, ਕਿਉਂਕਿ ਹਨੇਰਾ ਆ ਜਾਂਦਾ। ਉਧਰ ਵੇਖੋ ਕਾਲਾ ਨੱਚਦਾ ਟੱਪਦਾ, ਵੇਖੋ ਕੀ ਬਣਦਾ ਕਾਲੇ ਦਾ। ਅੱਧੇ ਪੈਂਟ ਦਾ ਫਰਕ ਚੱਲਦਾ ਇਹਨਾਂ ਦਾ। ਵੇਖੋ 65 ਕਾਲੇ ਦੇ ਹੱਕ ਵਿੱਚ।
19 ਜਿੰਨੇ ਵੀ ਪਲੇਅਰ ਆ ਮੈਨੇ ਗਰਾਊਂਡ ਚ ਆ ਜਾਓ, ਕਿਸ਼ਨਪੁਰੇ ਵਾਲੇ ਆ ਗਏ। ਕਿਸ਼ਨਪੁਰੇ ਦੀ ਪਹਿਲਾਂ ਰੇਡ ਹੋ ਗਈ ਕਿਉਂਕਿ ਕਿਸ਼ਨਪੁਰਾ ਪਹਿਲਾਂ, ਕੋਕੇ ਹੋਣੀ ਪਹਿਲਾਂ ਆਏ ਆ ਬਾਈ, ਉਹਨਾਂ ਦੀ ਪਹਿਲੀ ਰੇਡ ਆ। ਕੋਈ ਰੈਫਰੀ ਨੂੰ ਨਹੀਂ ਕਹੂਗਾ ਬਈ ਸਾਨੂੰ ਰੇਡ ਦੇ, ਜਿਹੜਾ ਪਹਿਲਾਂ ਆ ਗਿਆ ਉਹਦੀ ਪਹਿਲੀ ਰੇਡ ਆ। ਉਧਰ ਵੇਖੋ ਲੱਤ ਫੜੀ 65 ਪਰ ਚੰਦ ਪੁਰਾਣੇ ਦੇ ਆ। ਆ ਇੱਕ ਟਾਈਆਂ
ਟਾਈਆਂ ਕੱਢਣ ਲੱਗੇ ਆ, ਫੇਰ ਨਾ ਕੋਈ ਇਤਰਾਜ਼ ਕਰੇ ਸਾਨੂੰ ਆ ਕੇ ਕਲੱਬ ਜਿਹੜੀ ਹੋਰ ਵੀ ਆ ਉਹ ਐਂਟਰ ਹੋ ਸਕਦੀ। ਹੁਣੇ ਟਾਈਆਂ ਕੱਢ ਦੇਣੀਆਂ। ਮੈਨੂੰ ਇੱਕ ਹੋਰ ਮਾੜਾ ਦੱਸ ਦਿਓ ਵੀ 57 ਕਿਲੋ ਦਾ ਫਾਈਨਲ ਮੈਚ ਕਦੋਂ ਕਰਾਉਣਾ ਮਹਿਣੇ ਦਾ? ਉਹ ਵੀ ਆਪਾਂ ਕਰਵਾਈ ਦੇਣਾ 57 ਕਿਲੋ ਮਹਿਣੇ ਦਾ
ਫਾਈਨਲ ਮੈਚ ਬਹੁਤ ਹੀ ਫਸ ਕੇ ਹੋਊਗਾ। ਉਹ ਮੈਨੂੰ ਇੱਕ ਮੁੰਡਾ ਭੇਜ ਕੇ ਦੱਸੋ। ਆ ਵੀ ਚੰਦਾ ਮੁੰਡਾ ਰੇਡ ਤੇ, ਜਾਫੀ ਵੀ ਬਹੁਤ ਤਕੜੇ ਇੰਦਗੜ੍ਹ ਦੇ। ਸਿਰ ਨਾਲ ਸਿਰ ਮਿਲਾ ਦਈਏ, ਕੁੰਡੀਆਂ ਵਾਲੇ ਸਿੰਘ। ਹੈਲੋ, ਹਾਂਜੀ ਵੇਖੋ ਹੁਣ ਪਤਾ ਉਹ ਪੈ ਗਿਆ ਮੁੰਡਾ ਗਿੱਟੇ ਨੂੰ ਲੱਗ ਜੂ ਪਤਾ ਨਾ। ਬੈਠ ਜਾਫੀ ਦਿਆ ਕੁੱਚ। ਆਉਂਦੇ ਆ ਬਈ ਸੋਨੀ ਹੁਣੀ ਮਹਿਣੇ ਟੀਮ, ਸੋਨੀ ਬੱਬੀ ਕਾਕਾ।
ਸੈਮੀ ਫਾਈਨਲ ਮੈਚ ਆ, 6 ਮੈਚ ਵਰਗਾ ਮੈਚ ਹੋ ਜਿਵੇਂ ਕੱਲ ਗਏ ਦਾਖਿਆਂ ਨਾਲ,
ਪਰ ਪਲੇਅਰਾਂ ਦਾ ਨਾਮ ਪੈਸੇ ਕੱਢੋ
ਮਾੜੀ ਗੱਲ। ਤੇ ਜਿਹੜੀ ਮਹਿਣੇ ਤੇ ਕਿਸ਼ਨਪੁਰੇ ਜਿੱਤੂਗੀ ਉਹਨਾਂ ਦਾ ਮੁਕਾਬਲਾ ਹੋਊਗਾ। ਸੈਮੀ ਫਾਈਨਲ ਮੈਚ ਆ ਕਿਸ਼ਨਪੁਰੇ ਦੇ ਮਹਿਣੇ ਦਾ 62 ਕਿਲੋ ਦਾ ਤੇ 57 ਕਿਲੋ ਜਿਹਦਾ ਮਹਿਣਾ ਫਾਈਨਲ ਚ ਆ। ਉਹ ਮੈਨੂੰ ਦੱਸ ਦਿਓ ਜਦੋਂ ਮੈਚ ਕਰਾਉਣਾ, ਆਪਾਂ ਕਰਾ ਹੀ ਦੇਣਾ। ਕਲੱਬਾਂ ਦੀਆਂ ਟਾਈਆਂ ਕੱਢਣ ਲੱਗੇ ਆ, ਜੇ ਹੋਰ ਕੋਈ ਕਲੱਬ ਆਈ ਆ, ਆ ਕੇ ਸਾਨੂੰ ਐਂਟਰੀ ਫੀਸ ਦੇ ਦੇਵੇ, ਮੁੜ ਕੇ ਨਾ ਸਾਨੂੰ ਇਤਰਾਜ਼ ਕਰਨ। ਹੁਣ ਮੈਨੂੰ ਪਤਾ ਟੀਮਾਂ ਬਹੁਤ ਆ ਗਈਆਂ ਕਲੱਬਾਂ ਦੀਆਂ, ਫਿਰ ਸਾਨੂੰ ਦੋ ਗਰਾਊਂਡਾਂ ਚਲਾਉਣੀਆਂ ਪੈਂਦੀਆਂ। ਟੱਚੀਆਂ ਪਾ ਪਾ ਕੇ ਚਾਹ ਲਿਆ ਕੇ ਦਿੰਦਾ।
ਗਾਜਰਾਂ ਪੱਟਣੀਆਂ ਕਹਿੰਦਾ ਮੈਂ ਘੋਲਾ ਸੀਗਾ।
ਉਹ ਆਉਂਦਾ ਗੇਟ ਵਿੱਚ ਦੀ ਆਉਂਦਾ, ਸਿਆਣੇ ਬੰਦੇ ਦਾ ਕੰਮ ਆ ਰੱਸੀ ਛੱਡ ਦੇ। ਉਹ ਤੈਨੂੰ ਭੁੱਖ ਲੱਗੀ ਆ, ਛੱਡ ਰੱਸੀ। ਕੁੱਟ ਖਾਣੀ ਆ ਕਿ ਭੁੱਖ ਖਾਣੀ ਆ? ਛੱਡ ਦੇ ਯਾਰ, ਉਹ ਗੱਲ ਆ। ਤੁਹਾਨੂੰ ਕਿੰਨੀ ਵਾਰ ਰੱਸੀ ਨੂੰ ਨਾ ਹੱਥ ਪਾਓ ਯਾਰ। ਆ ਸਕੂਲ।
ਕਿਸ਼ਨਪੁਰਾ ਇੰਦਗੜ੍ਹ ਸੀ, ਇੰਦਗੜ੍ਹ ਸੰਦੀਪ ਨੇ ਕਿੱਧਰ ਹੈ? ਹਾਂ, ਇੰਦਗੜ੍ਹ ਇੱਧਰ ਖੜਾ ਸੰਦੀਪ ਆ ਗਿਆ ਚੜ੍ਹਦੇ ਪਾਸੇ ਵੱਲ। ਚੰਦਪੁਰਾ ਹੈਗਾ ਜੀ ਹਸਪਤਾਲ ਦੀਆਂ ਬਿਲਡਿੰਗਾਂ ਤੇ। ਮੈਂ ਧੰਨਵਾਦ ਕਰਦਾ ਸਾਡੇ ਭੋਲਾ ਜੀ ਦਾ ਜੋ ਬਹੁਤ ਹੀ ਸਾਹ ਦਵਾ ਰਹੇ ਆ। ਮੇਰਾ ਬਾਈ ਲੱਸੀ ਦਾ ਥਾਣਾ ਕੱਚੇ ਨੱਚ ਰਿਹਾ, ਪੁਆਇੰਟਾਂ 'ਚ ਕੀ ਫਰਕ ਹੈ ਦੱਸਦੇ ਆ।